ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 16, 17, 18 ਜੂਨ, 19, 20 ਜੂਨ ਤੱਕ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ ਵੀਰੋ, ਕਿ ਆਉਣ ਵਾਲੇ 5 ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਅੱਜ ਵੀਰੋ 16 ਜੂਨ ਦੀ ਆਪਾਂ ਗੱਲ ਕਰਦੇ ਹਾਂ। 16 ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਖੁਸ਼ਕ, ਤੇਜ਼ ਧੁੱਪ ਵਾਲਾ ਵੀਰੋ ਰਹੇਗਾ। ਪਿਛਲੇ ਦਿਨਾਂ ਦੀ ਤਰ੍ਹਾਂ ਅੱਜ ਵੀ ਟੈਂਪਰੇਚਰ 44, 45 ਡਿਗਰੀ ਦੇ ਆਸ-ਪਾਸ ਦਿਨ ਦੇ ਸਮੇਂ ਹੋਣਗੇ ਤੇ ਤੇਜ਼ ਪੱਛਮੀ ਹਵਾਵਾਂ ਵੀਰੋ ਵਗਦੀਆਂ ਰਹਿਣਗੀਆਂ, ਲੂ ਚੱਲੇਗੀ। ਜਿਸ ਤਰ੍ਹਾਂ ਹੀਟ ਵੇਵ ਦਾ ਅਲਰਟ ਵੀਰੋ ਪੰਜਾਬ ਦੇ ਵਿੱਚ ਆਉਣ ਵਾਲੇ 1-2 ਦਿਨਾਂ ਤੱਕ ਹੋਰ 18 ਤਰੀਕ ਦੇ ਤੱਕ ਕੀਤਾ ਹੋਇਆ, ਮੌਸਮ ਵਿਭਾਗ ਨੇ ਅਲਰਟ ਕੀਤਾ ਹੈ ਵੀਰੋ, ਸੋ ਉਹ ਇਸੇ ਤਰ੍ਹਾਂ ਹੀ ਗਰਮੀ ਬਰਕਰਾਰ ਬਣੀ ਰਹੇਗੀ। ਠੰਡ ਤੋਂ ਰਾਹਤ ਦੀ ਗੱਲ ਕਰੀਏ, ਫਿਲਹਾਲ ਵੀਰੋ ਆਉਂਦੇ 2 ਦਿਨ ਆਪਾਂ ਨੂੰ 17 ਤੇ 18 ਨੂੰ ਠੰਡ ਦਾ ਵਿੱਚ ਕੋਈ ਜ਼ਿਆਦਾ ਫਰਕ ਵੀਰੋ ਨਹੀਂ ਪਵੇਗਾ, ਟੈਂਪਰੇਚਰ ਉੱਥੇ ਹੀ ਬਣੇ ਰਹਿਣਗੇ 44, 45 ਡਿਗਰੀ ਦੇ ਆਸ-ਪਾਸ। ਪਰ ਵੀਰੋ 19 ਤੋਂ ਲੈ ਕੇ ਪੰਜਾਬ ਦੇ ਮੌਸਮ ਦੇ ਵਿੱਚ ਆਪਾਂ ਨੂੰ ਤਬਦੀਲੀ ਦੇਖਣ ਨੂੰ ਮਿਲੇਗੀ। ਪੰਜਾਬ ਦਾ ਮੌਸਮ ਦਾ ਜੋ ਵੀਰੋ ਟੈਂਪਰੇਚਰ ਹੈ 2 ਤੋਂ 4 ਡਿਗਰੀ ਘਟੇਗਾ, ਕਿਉਂਕਿ ਬੱਦਲਵਾਈ, ਤੇਜ਼ ਹਵਾ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਕੁਛ-ਕੁਛ ਖੇਤਰਾਂ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਵੀਰੋ 19, 20, 21 ਦਾ ਜੋ ਹੋਵੇਗਾ ਸਮਾਂ, ਇਹਨਾਂ ਦਿਨਾਂ ਦੇ ਵਿੱਚ ਇੱਕ ਪੱਛਮੀ ਗੜਬੜੀ ਦੇ ਕਾਰਨ ਵੀਰੋ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਹਲਕੀ ਫੁਲਕੀ ਕਿਣਮਣ, ਕਿਸੇ ਖੇਤਰਾਂ ਦੇ ਵਿੱਚ ਥੋੜ੍ਹੇ ਸਮੇਂ ਲਈ ਛਰਾਟੇਦਾਰ ਮੀਂਹ, ਕਿਸੇ ਖੇਤਰਾਂ ਦੇ ਵਿੱਚ ਵੀਰੋ ਤੇਜ਼ ਹਨੇਰੀ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਬਾਕੀ ਆਪਾਂ ਸਮੇਂ ਤੇ ਜਿੰਨਾ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਣੇਗੀ, ਹਨੇਰੀ ਵਗੈਰਾ ਆਵੇਗੀ ਵੀਰੋ, ਉਹਨਾਂ ਖੇਤਰਾਂ ਨੂੰ ਆਪਾਂ ਨੇੜੇ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਵੀਰੋ। ਇੱਕ ਵਾਰੀ ਅੱਜ ਆਪਾਂ ਕਿਸਾਨਾਂ ਨੂੰ ਇੰਨਾ ਦੱਸਦੇ ਹਾਂ ਕਿ ਵੀਰੋ ਅੱਜ 16, 17 ਤੇ 18, ਇਹ 2 ਕੁ ਦਿਨ ਵੀਰੋ ਹੋਰ ਜ਼ਿਆਦਾ ਗਰਮੀ ਦੇ ਹੋਣਗੇ। ਉਸ ਤੋਂ ਬਾਅਦ ਗਰਮੀ ਤੋਂ ਆਪਾਂ ਨੂੰ ਥੋੜ੍ਹੀ ਮੋਟੀ ਰਾਹਤ ਮਿਲਣ ਦੀ ਉਮੀਦ ਬਣੀ ਹੋਈ ਹੈ 19, 20, 21 ਜੂਨ ਦੇ ਵਿੱਚ। ਉਸ ਤੋਂ ਬਾਅਦ ਵੀਰੋ ਜੇਕਰ ਆਪਾਂ ਅੱਗੇ ਗੱਲ ਕਰਦੇ ਹਾਂ ਤਾਂ ਮੌਸਮ ਜ਼ਿਆਦਾ 45, 46 ਡਿਗਰੀ ਦੇ ਆਸ-ਪਾਸ ਸ਼ਾਇਦ ਮੁੜ ਕੇ ਨਾ ਹੀ ਜਾਵੇ, ਕਿਉਂਕਿ ਵੀਰੋ ਉਸ ਤੋਂ ਬਾਅਦ ਫਿਰ 25, 26, 27 ਦੇ ਆਸ-ਪਾਸ ਪੰਜਾਬ ਦੇ ਵਿੱਚ ਮੌਨਸੂਨ ਐਂਟਰ ਹੋ ਸਕਦਾ ਹੈ, ਜੋ ਜੂਨ ਦੇ ਲਾਸਟ ਹਫਤੇ ਦੇ ਵਿੱਚ ਵੀਰੋ, ਲਾਸਟ ਦਿਨਾਂ ਦੇ ਵਿੱਚ 29, 30, 31 ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਉਸ ਤੋਂ ਬਾਅਦ ਵੀਰੋ ਆਪਾਂ ਗੱਲ ਕਰਦੇ ਹਾਂ ਆਪਾਂ ਟੈਂਪਰੇਚਰ ਦੀ, ਕਿ ਟੈਂਪਰੇਚਰ ਅੱਜ ਦਿਨ ਦੇ ਸਮੇਂ ਵੀਰੋ 45 ਤੋਂ 46 ਡਿਗਰੀ ਦੇ ਆਸ-ਪਾਸ ਰਹੇਗਾ, 44, 45 ਡਿਗਰੀ ਬਣਿਆ ਰਹੇਗਾ। ਉਸ ਤੋਂ ਬਾਅਦ ਵੀਰੋ ਰਾਤ ਦੇ ਟੈਂਪਰੇਚਰ 30 ਤੋਂ 31, 32 ਡਿਗਰੀ ਦੇ ਆਸ-ਪਾਸ ਰਹਿਣਗੇ। ਤੇਜ਼ ਹਵਾਵਾਂ ਚੱਲਦੀਆਂ ਰਹਿਣਗੀਆਂ, ਗਰਮ ਹਵਾਵਾਂ ਵੀਰੋ ਕੱਲ੍ਹ ਦੀ ਤਰ੍ਹਾਂ, ਪਰਸੋਂ ਦੀ ਤਰ੍ਹਾਂ। ਜਦੋਂ ਵੀਰੋ ਹਵਾ ਦੇ ਵਿੱਚ ਚੇਂਜ ਆਵੇਗਾ, ਇੱਕ ਦੋ ਦਿਨ ਰੁਕ ਕੇ ਹਵਾਵਾਂ ਦੀ ਦਿਸ਼ਾ ਬਦਲੇਗੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਨਮੀ ਵਧੇਗੀ। ਨਮੀ ਵਧਣ ਤੋਂ ਬਾਅਦ ਵੀਰੋ ਫਿਰ ਬਰਸਾਤ ਦੇ ਆਸਾਰ ਆਪਾਂ ਨੂੰ ਥੋੜ੍ਹੇ ਮੋਟੇ ਬਣਦੇ ਦਿਖਾਈ ਦੇਣਗੇ। ਬਾਕੀ ਉਹ ਸਮੇਂ ਤੋਂ ਪਹਿਲਾਂ ਵੀਰੋ ਜਿਵੇਂ ਵੀ ਆਪਾਂ ਨੂੰ ਸਾਰੀ ਜਾਣਕਾਰੀ ਮਿਲੂਗੀ, ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।